ਮਾਂ ਹੁੰਦੀ ਆ ਮਾਂ, ਉਹ ਦੁਨੀਆ ਵਾਲਿਓ ਤਾਂ ਗੱਲਾਂ ਹੀ ਰਹਿ ਗਈਆਂ। ਅੱਜ ਦੀ ਮਾਂ Instagram ਤੇ ਰੀਲ ਬਣਾਉਣ ਲੱਗੀ ਸੀ ਤੇ ਉਹਦਾ ਛੋਟਾ ਬੱਚਾ ਗਰਮ ਪਾਣੀ ਦੇ ਨਾਲ ਮੱਚ ਗਿਆ। ਇਹੋ ਜਿਹੇ ਹਾਲਾਤ ਬਣ ਗਏ, ਤੁਹਾਨੂੰ ਮੈਂ ਕੀ ਦੱਸਾਂ ਘਟਨਾ ਕਿਵੇਂ ਘਟੀ ਹੈ, ਤੁਹਾਨੂੰ ਦਿਖਾਵਾਂਗੇ। ਆ ਜਾ ਬਾਈ ਦਿਖਾ ਕੀ ਗੱਲ, ਖਿੱਚ ਕੇ ਆ ਜਾ, ਦਿਖਾ ਮੈਨੂੰ ਕਿਵੇਂ ਗੱਲ ਹੋਈ ਆ। ਇਹ ਕੀ ਕਰਦੀ ਹੈ ਤੁਹਾਡੀ ਨੂੰਹ? ਕਰਦੀ ਕੀ ਆ?
ਇਹ 24 ਘੰਟੇ ਇਹ ਵੀਡੀਓ ਬਣਾਉਂਦੀ ਰਹਿੰਦੀ ਆ, ਇਹ ਬੱਚੇ ਦਾ ਖਿਆਲ ਨਹੀਂ ਰੱਖਦੀ, ਨਾ ਕੋਈ ਕੰਮ ਧੰਦਾ ਕਰਦੀ ਆ ਇਹ।
ਬਾ ਰੀਲਾਂ ਬਣਾਉਂਦੀ ਆ।
ਹਾਂਜੀ, ਇਹ 24 ਘੰਟੇ ਇਹਦਾ ਬਸ ਇੱਕੋ ਹੀ ਧਿਆਨ ਹੁੰਦਾ ਵਾ ਇਹਦਾ ਵੀ ਮੈਂ ਰੀਲਾਂ ਪਾਵਾਂ, ਰੀਲਾਂ ਪਾਵਾਂ, ਬਸ ਇੰਸਟਾ ਤੇ ਰੀਲਾਂ ਪਾਉਂਦੀ ਰਹਿੰਦੀ ਹੈ।
ਲਾ ਕੇ ਰਾੜ ਤੇ ਪਾਣੀ ਵਾਲੀ ਤੇ ਛੱਡਤੀ, ਠੀਕ ਹੈ, ਤੇ ਆਪ ਮੋਬਾਈਲ ਵੇਖੀ ਜਾਵੇ, ਠੀਕ ਹੈ।
ਦੱਸ।
ਬੱਚੇ ਦਾ ਵਿਚਾਰਾ ਉਹ ਨਿੱਕਾ ਜਿਹਾ ਬੱਚਾ ਹੈਗਾ ਤੇ ਉਹ ਅਸੀਂ ਕੰਮ ਤੇ ਜਾਈਏ ਕਿ ਬੱਚਿਆਂ ਨੂੰ ਸਾਂਭੀਏ?
ਬਿਲਕੁਲ ਬਿਲਕੁਲ, ਰੀਲਾਂ ਬਣਾਉਂਦੀ ਆ।
ਰੀਲਾਂ ਬਣਾਉਂਦੀ ਆ, ਮੁੜ ਕੇ ਕੀ ਕੀ ਕਰੀਏ, ਕੀ ਕਿਹਦੇ ਕੋਲ।
ਇਹਦਾ ਹੱਥ ਕਿਵੇਂ ਮੱਚਿਆ ਜੀ?
ਇਹਦਾ ਹੱਥ ਸਰ ਐਕਚੁਅਲ ਦੇ ਵਿੱਚ ਨਾ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਕਿੱਥੇ ਟਿਕਦੇ ਆ, ਗਰਮ ਪਾਣੀ ਦੇ ਵਿੱਚ ਹੱਥ ਦੇ ਲਿਆ ਨੇ।
ਗਰਮ ਪਾਣੀ ਜੀ, ਤੁਸੀਂ ਕਿੱਥੇ ਸੀ?
ਮੈਂ ਵੀ ਘਰੇ ਹੀ ਸੀ। ਮੈਂ ਐਕਚੁਅਲ ਦੇ ਵਿੱਚ ਮੈਂ ਥੋੜਾ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟੀਵੇਟ ਰਹਿੰਦੀ ਆ, ਮੈਂ ਰੀਲ ਬਣਾਉਂਦੀ ਪਈ ਸੀ।
ਲਓ ਜੀ, ਬੱਚੇ ਦਾ ਹੱਥ ਮੱਚਣ ਦਾ ਸਭ ਤੋਂ ਵੱਡਾ ਕਾਰਨ ਇਹ ਰੀਲ ਬਣਾਉਣਾਗਾ। ਦੱਸੋ, ਜਵਾਕ ਦਾ ਖਿਆਲ ਰੱਖਣਾ ਸੀ ਕਿ ਰੀਲ ਜ਼ਰੂਰੀ ਸੀ?
ਮੈਂ ਬੱਚੇ ਦਾ ਖਿਆਲ ਤਾਂ ਮੈਂ ਪ੍ਰੋਪਰ ਰੱਖਦੀ ਹਾਂ। ਤੁਸੀਂ ਇਹ ਕਿਉਂ ਕਿਹਾ ਵੀ ਰੀਲ ਬਣਾ ਰਹੀ ਸੀ? ਮੈਂ ਰੀਲ ਪਹਿਲਾਂ ਹੀ ਬਣਾ ਰਹੀ ਸੀ, ਇਹਨੇ ਪਿੱਛੋਂ ਜਾ ਕੇ ਪਾਣੀ 'ਚ ਹੱਥ ਦੇਤਾ ਮੇਰੀ।
ਨਹੀਂ, ਤੁਹਾਨੂੰ ਇੰਨਾ ਤਾਂ ਪਤਾ ਸੀ ਵੀ ਬੱਚਾ ਛੋਟਾ ਗਾ ਤੇ ਪਾਣੀ 'ਚ ਹੱਥ ਪਾ ਸਕਦਾ।
ਛੋਟਾ ਮੈਨੂੰ ਪਤਾ ਨਹੀਂ ਸੀ ਐਕਚੁਅਲ 'ਚ, ਰੋਡ ਤਾਂ ਮੈਂ ਕੱਢਤਾ ਸੀਗਾ ਤੇ ਫਿਰ ਕਿੱਥੇ ਅੱਜ ਕੱਲ ਦੇ ਨਿਆਣੇ ਟਿਕਦੇ, ਤੁਹਾਨੂੰ ਪਤਾ ਹੈ।
ਅੱਛਾ, ਨਿਆਣੇ ਨਹੀਂ ਟਿਕਦੇ। ਤੁਸੀਂ ਤੂੰ ਫਿਰ ਤੂੰ ਟਿਕ ਜਾਂਦੀ, ਤੂੰ ਇਹਦਾ ਖਿਆਲ ਤਾਂ ਰੱਖਣਾ ਸੀ।
ਨਹੀਂ, ਤੁਸੀਂ ਬੋਲਦੇ ਕਿੱਦਾਂ ਹੋ? ਤੂੰ ਕੀ ਹੁੰਦਾ?
ਬੋਲਦੇ ਕਿੱਦਾਂ ਤੇ ਉਹਦਾ ਤਾਂ ਹੱਥ ਮੱਚ ਗਿਆ।
ਨਹੀਂ, ਮੇਰਾ ਬੱਚਾ ਤੁਹਾਨੂੰ ਜ਼ਿਆਦਾ ਫਾਹੇ ਲਾਉਣਾ ਮੇਰਾ ਬੱਚਾ ਮੈਂ
ਤੇ ਬੱਚਾ ਤੂੰ ਫਾਹੇ ਲਾਉਣਾ ਤੇਰਾ ਬੱਚਾ ਫਿਰ ਇਹ ਤੁਸੀਂ ਦੇਖੋ, ਇਹਦਾ ਕਰੇਜ ਵੇਖੋ। ਇਹ ਤੁਸੀਂ ਸਮਝਦੇ ਹੋ ਵੀ ਇਹ ਸਾਂਭਣ ਵਾਲੇ ਪਾਸੇ ਗੱਲ ਆਉਂਦੀ ਹੈ ਤੁਹਾਨੂੰ। ਤੁਸੀਂ ਇਹ ਬਹੁਤ ਸਾਰੀਆਂ ਘਟਨਾਵਾਂ ਇਦਾਂ ਦੀਆਂ ਹੁੰਦੀਆਂ। ਤੁਸੀਂ ਕੱਲ ਵੀ ਇੱਕ ਸੋਸ਼ਲ ਮੀਡੀਆ ਤੇ ਇਦਾਂ ਦੀ ਚੀਜ਼ ਵੇਖੀ ਆ, ਬੱਚੇ ਦਾ ਹੱਥ ਅਣਗਹਿਲੀ ਕਾਰਨ ਮੱਚਿਆ, ਉਹਨੂੰ ਗਲਤੀ ਨਹੀਂ ਮੰਨਣੀ ਤੁਸੀਂ। ਦਿਮਾਗ, ਇਹ ਦਿਮਾਗ ਦੇਖੋ ਤੁਸੀਂ, ਇਹ ਤੁਹਾਨੂੰ ਲੱਗਦਾ ਨਹੀਂ ਤੁਹਾਡੀ ਗਲਤੀ ਹੈ?
ਨਹੀਂ, ਮੇਰੀ ਕਾਹਦੀ ਗਲਤੀ ਹੈ? ਇਹਦੀ ਗਲਤੀ ਹੈ, ਟਿਕਿਆ ਨਹੀਂਗਾ।
ਇਹਦਾ ਖਿਆਲ ਕਿਨੇ ਰੱਖਣਾ, ਬਸ ਇੰਨੀ ਗੱਲ।
ਖਿਆਲ ਤਾਂ ਮੈਂ ਰੱਖਣਾ ਸੀ ਤੇ ਫਿਰ ਖਿਆਲ ਮੈਂ ਰੱਖੀ ਜਾਂਦੀ ਆ ਖਿਆਲ।
ਐ ਹੱਥ ਮਚਾ ਕੇ ਖਿਆਲ ਰੱਖਣਾ?
ਮੈਂ ਜਾਣ ਕੇ ਮਚਾਇਆ?
ਜਾਣ ਕੇ ਤਾਂ ਨਹੀਂ ਮਚਾਇਆ, ਪਰ ਤੁਹਾਡੀ ਜ਼ਿੰਮੇਵਾਰੀ ਤਾਂ ਹੈ ਕੋਈ।
ਆ ਮੇਰੀ ਜ਼ਿੰਮੇਵਾਰੀ, ਤੂੰ ਮੈਕ ਚੱਕ ਕੇ ਫੇਰ ਆ ਗਿਆ।
ਫੇਰ ਆ ਗਿਆ। ਤੁਸੀਂ ਇਹ ਦੇਖੋ ਯਾਰ, ਮੈਂ ਤਾਂ ਆਪਦੀ ਇਹਨੇ ਗਲਤੀ ਨਹੀਂ ਮੰਨਣੀ। ਠੀਕ ਹੈ, ਇੱਧਰ ਮਾਤਾ ਜੀ ਖੜੇ, ਇਹਨਾਂ ਨੂੰ ਪੁੱਛਦੇ ਆ। ਮਾਤਾ ਜੀ, ਉਰੇ ਨੂੰ ਆ ਜਾਓ। ਇਹ ਕੀ ਕਰਦੀ ਹੈ ਤੁਹਾਡੀ ਨੂੰਹ? ਕਰਦੀ
ਇਹ 24 ਘੰਟੇ ਇਹ ਵੀਡੀਓ ਬਣਾਉਂਦੀ ਰਹਿੰਦੀ ਆ, ਇਹ ਬੱਚੇ ਦਾ ਖਿਆਲ ਨਹੀਂ ਰੱਖਦੀ, ਨਾ ਕੋਈ ਕੰਮ ਧੰਦਾ ਕਰਦੀ ਆ ਇਹ।
ਬਾ ਰੀਲਾਂ ਬਣਾਉਂਦੀ ਆ।
ਹਾਂਜੀ, ਇਹ 24 ਘੰਟੇ ਇਹਦਾ ਬਸ ਇੱਕੋ ਹੀ ਧਿਆਨ ਹੁੰਦਾ ਵਾ ਇਹਦਾ ਵੀ ਮੈਂ ਰੀਲਾਂ ਪਾਵਾਂ, ਰੀਲਾਂ ਪਾਵਾਂ, ਬਸ ਇੰਸਟਾ ਤੇ ਰੀਲਾਂ ਪਾਉਂਦੀ ਰਹਿੰਦੀ ਹੈ।
ਲਓ ਰੀਲਾਂ ਦੇਖੋ, ਹੌਲੀ ਹੌਲੀ। ਹੱਥ ਦੁਖਦਾ ਪੁੱਤ? ਆ ਦੁਖਦਾ, ਵੇਖੋ ਹੱਥ ਵੀ ਦੁਖਦਾ ਬੱਚੇ ਦਾ। ਹਾਂ ਦੱਸੋ, ਮਾਤਾ ਤਾਂ ਕਹਿੰਦੀ ਇਹ ਤੁਹਾਡੀ ਸੱਸ ਆ।
ਇਹ ਦੇਖੋ, ਸੱਸ ਨੂੰਹ ਦਾ ਤਾਂ ਸ਼ੁਰੂ ਤੋਂ ਰਿਸ਼ਤਾ ਇਦਾਂ ਦਾ ਹੀ ਰਿਹਾ। ਮੈਂ ਭਾਵੇਂ ਜਾਨ ਦੇ ਦਾਂ, ਇਹਨਾਂ ਨੇ ਐਂ ਕਹਿਣਾ ਵੀ ਇਹ ਤਾਂ ਡੱਕਾ ਨਹੀਂ ਤੋੜਦੀ। ਠੀਕ ਹੈ, ਮੈਂ ਸਾਰਾ ਕੰਮ ਕਰਕੇ ਫੇਰ ਰੀਲਾਂ ਬਣਾਉਣੀ ਆ ਮੈਂ।
ਇਹ ਤਾਂ ਕਹਿੰਦੇ ਅਸੀਂ ਕੰਮ ਕਰਕੇ।
ਨਹੀਂ, ਬਿਲਕੁਲ ਨਹੀਂ, ਇਹ ਘਰ ਦਾ ਕੋਈ ਕੰਮ ਨਹੀਂ ਕਰਦੀ, ਮੈਂ ਆਪਣੇ ਆਪ ਸਾਰਾ ਕੰਮ ਕਰਦੀ ਆ। ਇਹ ਨਾ ਬਸ ਇਹਦਾ ਇਹੀ ਕੰਮ ਆ, ਇਹਨੇ ਬੱਚੇ ਦੀ ਕੇਅਰ ਨਹੀਂ ਕਰਨੀ, ਓਨੀ ਕੇਅਰ ਮੈਨੂੰ ਕਰਨੀ ਪੈਂਦੀ ਹੈ ਇਸ ਬੱਚੇ ਦੀ।
ਤੁਸੀਂ ਫਿਰ ਬੱਚੇ ਦੀ ਤੁਸੀਂ ਕੇਅਰ ਕੀਤੀ ਸੀ, ਫਿਰ ਮੇਰੇ ਬੱਚੇ ਦੇ ਹੱਥ ਕਿਵੇਂ ਮੱਚਿਆ ਮੰਮਾ?
ਦੱਸੋ ਫਿਰ।
ਤੇ ਇਹ ਬੱਚੇ ਦਾ ਹੱਥ ਉਸ ਟਾਈਮ ਤੇ ਬਚਿਆ ਜਦੋਂ ਇਹ ਮੈਂ ਘਰ ਵਿੱਚ ਨਹੀਂ ਸੀ ਤੇ ਇਹਨਾਂ ਨੇ ਉਦੋਂ ਬਾਅਦ ਵਿੱਚ ਇਹ ਪਾਣੀ
ਮਾਤਾ ਕਹਿੰਦੀ ਮੈਂ ਘਰ 'ਚ ਹੀ ਨਹੀਂ ਸੀ।
ਹੁਣ ਫਿਰ ਕੋਈ ਵੱਡੀ ਗੱਲ ਨਹੀਂ, ਚਲੋ ਮੈਂ ਪਾਣੀ ਰੱਖਿਆ ਸੀ ਗਰਮ ਵਿੱਚ ਹੱਥ ਦੇਤਾ, ਕੋਈ ਨਹੀਂ, ਥੋੜੀ ਸੱਟ ਹੀ ਹੈ, ਹੋ ਜਾਏਗੀ ਸੈੱਟ।
ਸੱਟ ਆ ਵੇਖੋ ਉੱਥੇ ਇਹਨੂੰ ਹਜੇ ਥੋੜੀ ਸੱਟ ਵੇਖਦੇ ਜਵਾਕ ਦਾ ਜਿਹੜਾ ਹੱਥ ਆ, ਹੱਥ ਵੇਖੋ ਹੁਣ ਪਤਾ ਲੱਗਦਾ ਵੀ ਇਹ ਪੇਨ ਹੁੰਦੀ ਹੋ, ਦਰਦ ਹੁੰਦਾ ਹੋ।
ਬੱਚੇ ਦਾ ਹੱਥ ਨਾ
ਪਰ ਜੇ ਕਿਤੇ ਇਹ ਗੱਲ ਕਿਤੇ ਪਹਿਲਾਂ ਹੀ ਕਰ ਲਈ ਜਾਂਦੀ। ਮਾਤਾ, ਜਿੰਨਾ ਟਾਈਮ ਤੁਸੀਂ ਘਰੇ ਰਹਿੰਦੇ ਹੋ, ਉਦੋਂ ਤੁਸੀਂ ਖਿਆਲ ਰੱਖਦੇ ਹੋ?
ਉਨੀ ਦੇਰ ਕੇਅਰ ਕਰਦੇ ਆ ਅਸੀਂ ਬੱਚੇ ਦੀ, ਪਰ ਇਹ ਨਹੀਂ ਕਰਦੀਆਂ।
ਦੱਸੋ ਫਿਰ।
ਹੱਦ ਹੋ ਗਈ, ਮੈਂ ਜੰਮਿਆ, ਮੈਂ ਮੇਰੇ ਬੱਚੇ ਦੀ ਕੇਅਰ ਨਹੀਂ ਕਰ ਸਕਦੀ?
ਤੇ ਫਿਰ ਰੀਲਾਂ ਤੇ ਇੰਨਾ ਜ਼ੋਰ ਦਿੱਤਾ।
ਮਤਲਬ ਕੀ ਹੈ?
ਨਹੀਂ, ਰੀਲਾਂ ਵੇਖੋ ਤੁਸੀਂ ਐ ਵੇਖੋ ਵੀ ਰੌਂਗ ਕਿੰਨਾ ਬੋਲਦੀ ਹੈ। ਜੇ ਇਹ ਕੈਮਰੇ ਤੇ ਇੰਨਾ ਰੌਂਗ ਬੋਲ ਸਕਦੀ ਹੈ ਤੇ ਮੁੜ ਕੇ ਇਹਨਾਂ ਦਾ ਕੀ ਹਾਲ ਕਰਦੀ ਹੋਊ, ਇਹ ਤੁਹਾਨੂੰ ਅੰਦਾਜ਼ਾ ਲਾ ਲੈਣਾ ਚਾਹੀਦਾ, ਠੀਕ ਆ? ਤੁਸੀਂ ਇਸ ਬੱਚੇ ਦਾ ਹੱਥ ਨਾ ਪੁੱਤ ਪੱਟਣਾ, ਇਹਦੇ ਵੇਖੋ ਹੱਥ ਮੱਚ ਗਿਆ। ਇਹ ਬਹੁਤ ਸਾਰੀਆਂ ਘਟਨਾਵਾਂ ਹੁੰਦੀਆਂ। ਕਈ ਵਾਰੀ ਅਸੀਂ ਕੀ ਕਰਦੇ ਹਾਂ, ਘਰਾਂ ਦੇ ਵਿੱਚ ਰਾੜ ਲਾ ਦਿੰਦੇ ਆ, ਰਾੜ ਲਾ ਕੇ ਜਾਂ ਉਹਨੂੰ ਕੱਢ ਦਿੰਦੇ ਆ, ਪਰ ਪਾਣੀ ਉਵੇਂ ਹੀ ਗਰਮ ਪਿਆ ਰਹਿੰਦਾ। ਕਈ ਵਾਰੀ ਬੱਚੇ ਜਿਹੜੇ ਛੋਟੇ ਹੁੰਦੇ ਆ ਉਹ ਪਾਣੀ ਦੇ ਵਿੱਚ ਹੱਥ ਪਾ ਲੈਂਦੇ ਆ ਜਾਂ ਪਾਣੀ ਉੱਪਰ ਡੋਰ ਲੈਂਦੇ ਆ, ਜਿਹਦੇ ਨਾਲ ਉਹਨਾਂ ਦਾ ਸਰੀਰ ਆ ਮੱਚ ਜਾਂਦਾ ਤੇ ਬਹੁਤ ਬੱਚਿਆਂ ਦੀ ਇਦਾਂ ਮੱਚਣ ਤੋਂ ਬਾਅਦ ਮੌਤ ਵੀ ਹੋਈ ਆ, ਠੀਕ ਆ? ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਰੀਲਾਂ ਹੀ ਬਣਾਉਂਦੇ ਆ।
ਪੱਤਰਕਾਰ ਜੀ,
ਉਹ ਸ਼ੁਭ ਗੱਲ ਤੇ ਦੱਸਣੀ ਪੈਣੀ ਆ ਨਾ ਜਿਹੜੀ ਹੋਈ ਆ।
ਸ਼ਕਲ ਨਾ ਚੱਜਦੀ ਹੋਵੇ, ਗੱਲ ਚੱਜਦੀ ਕਰ ਲਈ।
ਵਾਹ, ਇਹਦੀ ਤੁਸੀਂ ਸ਼ਕਲ ਵੇਖੋ ਆ, ਤੂੰ ਕਿਉਂ ਚੜਾਇਆ ਉੱਤੇ ਆ ਚੂਹਾ ਜਾਂ?
ਇਹ ਟ੍ਰੈਂਡ ਹੈ, ਮੈਂ ਰੀਲਸ ਬਣਾਉਣੀ ਆ, ਫਿਰ ਮੈਂ ਆਰਟਿਸਟ ਆ ਇੱਕ, 24 ਘੰਟੇ ਮੈਨੂੰ ਮਤਲਬ ਇੱਧਰ ਉੱਧਰ ਜਾਣਾ ਪੈਂਦਾ।
ਦੇਖੋ ਯਾਰ, ਤੁਸੀਂ ਆਹ ਰੀਲ ਆ ਟ੍ਰੈਂਡ ਵੇਖੋ ਤੁਸੀਂ, ਉੱਤੇ ਆ ਹੋਰ ਹੀ ਕੁੱਪਾ ਜਿਹਾ ਚੜਾਇਆ, ਠੀਕ ਆ? ਨਹੀਂ ਤਾਂ ਬੰਦਾ ਰੁਮਾਲ ਬੰਨ ਕੇ।
ਕੁੱਪਾ ਨਹੀਂ ਸਰ, ਇਹਨੂੰ ਮਾਸਕ ਕਹਿੰਦੇ ਆ। ਕਰੋਨਾ ਟਾਈਮ ਸਾਰੇ ਲੋਕਾਂ ਨੇ ਚੜਾਇਆ ਸੀ, ਲੇਕਿਨ ਮੈਂ ਅੱਜ ਵੀ ਫੋਲੋ ਕਰਦੀ ਆ।
ਹੁਣ ਕਿਹੜਾ ਕਰੋਨਾ ਚੱਲਦਾ? ਫੋਲੋ ਕਰਦੀ ਆ। ਅਸਲ 'ਚ ਤਾਂ ਇਹ ਜਿਹੜਾ ਰੀਲਾਂ ਬਣਾਉਣ ਦਾ ਕਰੇਜ ਆ ਨਾ, ਉਹਨੇ ਇਹ ਭੱਠਾ ਬਣਾਇਆ। ਮੈਂ ਕਹਿੰਦਾ ਬਹੁਤ ਸਾਰੇ ਪਲੇਟਫਾਰਮ ਹੈਗੇ ਆ ਸੋਸ਼ਲ ਮੀਡੀਆ ਤੇ, ਲੋਕ ਕੰਮ ਕਰਦੇ ਨੇ, ਆਪਦਾ ਬਿਜ਼ਨਸ ਕਰਦੇ ਨੇ, ਪੈਸੇ ਕਮਾਉਂਦੇ ਨੇ, ਜ਼ਰੂਰ ਕਮਾਓ, ਪਰ ਮੈਂ ਕਹਿੰਦਾ ਪੈਸੇ ਤੁਸੀਂ ਜਿਹੜਾ ਕੰਮ ਕਰਨਾ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਕਰੋ ਵੀ ਆਪਦਾ ਪਰਿਵਾਰ ਪਾਲਣਾ, ਪਰਿਵਾਰ ਦਾ ਖਿਆਲ ਰੱਖਣਾ, ਬੰਦਾ ਤਾਂ ਹੀ ਕੰਮ ਕਰਦਾ ਨਾ। ਇਹ ਪੈਸੇ ਤੁਹਾਡੇ ਕਿਹੜੇ ਕੰਮ ਦੇ ਆ? ਤੁਸੀਂ ਤਾਂ ਜਵਾਕ ਦੇ ਤਾਂ ਹੱਥ ਮਚਾ ਕੇ ਰੱਖਦੇ।
ਮੈਂ ਜਾਣ ਕੇ ਥੋੜੀ ਮਚਾਇਆ, ਤੂੰ ਮੇਰੇ ਸਿਰ ਹੀ ਚੜੀ ਜਾਂਦਾ ਪੱਤਰਕਾਰਾ।
ਘਰ ਵਾਲਾ ਕਿੱਥੇ ਆ ਤੇਰਾ?
ਘਰ ਵਾਲਾ ਮੇਰਾ ਕੰਮ ਤੇ ਗਿਆ।
ਉਹਨੂੰ ਫੋਨ ਲਾਓ, ਉਹਨੂੰ ਪੁੱਛ।
ਕਿਉਂ ਫੋਨ ਮੈਂ ਕਿਉਂ ਲਾਵਾਂ?
ਤੇ ਉਹਦੇ ਨਾਲ ਵੀ ਤਾਂ ਗੱਲ ਕਰਨੀ ਆ ਨਾ ਅਸੀਂ।
ਮੈਂ ਗੱਲ ਕਰ ਲੂੰਗੀ ਆਪੇ, ਉਹਨਾਂ ਨੂੰ ਪਤਾ ਹੀ ਹੈ।
ਤੁਸੀਂ ਗੱਲ ਕਰਾਓ, ਫੋਨ ਲਾਓ ਤਾਂ ਮੈਨੂੰ ਨੰਬਰ ਦਿਓ, ਨੰਬਰ ਦਿਓ। ਨੰਬਰ ਨਹੀਂ, ਨੰਬਰ ਗੱਲ ਆਪਾਂ ਕਰਾਂਗੇ ਇਹਦੇ ਬੀਬੀ ਦੇ ਘਰ ਵਾਲੇ ਦੇ ਨਾਲ ਵੀ ਉਹਦਾ ਕੀ ਕਹਿਣਾ, ਕਿਉਂਕਿ ਗੱਲ ਤਾਂ ਫੇਰ ਹੀ ਪਤਾ ਲੱਗੂ ਨਾ ਸਾਹਮਣੇ ਕੀ ਆ।
ਐਵੇਂ ਕਿਵੇਂ ਨੰਬਰ?
ਨੰਬਰ ਦੇ, ਨੰਬਰ ਡਾਇਲ ਕਰੋ।
ਤੁਸੀਂ ਉਹਨਾਂ ਨੂੰ ਕੁਝ ਗਲਤ ਨਾ ਬੋਲਿਆ ਜੇ, ਮੈਂ ਤੁਹਾਨੂੰ ਦੱਸਾਂ।
ਉਹ ਗਲਤ ਤਾਂ ਤੂੰ ਹੀ ਬਥੇਰਾ ਬੋਲਦੀ ਹੋਵੇਂਗੀ, ਸਾਨੂੰ ਕਿੱਥੇ, ਸਾਨੂੰ ਕੀ ਬੋਲਣ ਦੀ ਲੋੜ ਆ?
ਉਹ ਬਹੁਤ ਤੱਤੇ ਸੁਭਾਅ ਦੇ ਆ।
ਹੈਲੋ। ਹੈਲੋ।
ਹਾਂ ਬਾਈ, ਕੌਣ?
ਪੱਤਰਕਾਰ ਬੋਲਦਾ ਜੀ।
ਕਿਹੜਾ ਪੱਤਰਕਾਰ?
ਤੁਹਾਡੇ ਬੱਚੇ ਦਾ ਹੱਥ ਮੱਚਿਆ ਕੱਲ?
ਹਾਂ ਬਾਈ, ਮੱਚਿਆ।
ਕੀ ਗੱਲ ਹੋ ਗਈ ਸੀ?
ਉਹ ਯਾਰ ਭਰਾਵਾ, ਉਹ ਨਾ ਉਹਨੇ ਕੀ ਨਾਮ ਆ, ਗਰਮ ਪਾਣੀ ਦੀ ਬਾਲਟੀ ਦੇ ਵਿੱਚ ਹੱਥ ਪਾ ਲਿਆ।
ਘਰਾਂ ਵਾਲੀ ਕੀ ਕਰਦੀ ਸੀ, ਘਰਾਂ ਵਾਲੀ?
ਘਰਾਂ ਵਾਲੀ ਉਹ ਮੋਬਾਈਲ ਵੇਖ ਕੇ ਆਪਦਾ ਤੇ ਪਾਸੇ ਅੱਖ ਹਟ ਜਾਂਦੀਆਂ, ਵੇਖਦੀਆਂ ਨਹੀਂ, ਕਰਦੀਆਂ ਨਹੀਂ ਗੀਆਂ, ਜਵਾਕ ਵਿਚਾਰਾ ਲੂਸੀ ਜਾਂਦਾ ਹੈਗਾ।
ਕੀ ਕੀ ਘਰ ਵਾਲੀ?
ਉਹਨੇ ਲਾ ਕੇ ਰਾੜ ਤੇ ਪਾਣੀ ਵਾਲੀ ਤੇ ਛੱਡਤੀ, ਠੀਕ ਹੈ, ਤੇ ਆਪ ਮੋਬਾਈਲ ਵੇਖੀ ਜਾਵੇ, ਠੀਕ ਹੈ।
ਦੱਸੋ।
ਬੱਚੇ ਦਾ ਵਿਚਾਰਾ ਨਿੱਕਾ ਜਿਹਾ ਬੱਚਾ ਹੈਗਾ, ਤੇ ਉਹ ਅਸੀਂ ਕੰਮ ਤੇ ਜਾਈਏ ਕਿ ਬੱਚਿਆਂ ਨੂੰ ਸਾਂਭੀਏ?
ਬਿਲਕੁਲ ਬਿਲਕੁਲ। ਰੀਲਾਂ ਬਣਾਉਂਦੀ ਆ?
ਰੀਲਾਂ ਬਣਾਉਂਦੀ ਆ, ਮੁੜ ਕੇ ਕੀ ਕੀ ਕਰੀਏ, ਕਿਹਦੇ ਕੋਲ ਦੁੱਖ ਰੋਈਏ ਅਸੀਂ?
ਨਹੀਂ, ਜਦੋਂ ਸ਼ਾਮ ਨੂੰ ਕੰਮ ਤੋਂ ਆਉਣੇ ਹੋ, ਕਹਿੰਦੇ ਨਹੀਂ ਤੁਸੀਂ ਇਹਨੂੰ?
ਤੇ ਕੰਮ ਉਦੋਂ ਪਤਾ ਕੀ ਕਹਿੰਦੇ, ਪਾਣੀ ਜੀ ਅਸੀਂ ਜਦੋਂ ਘਰ ਵਾਲਾ ਹੁੰਦਾ ਗਾ ਉਹਨੂੰ ਪਾਣੀ ਦਿੰਦੇ ਹੁੰਦੇ ਆ, ਠੀਕ ਹੈ। ਇਹ ਕਹਿੰਦੀ ਹੈ, ਮੇਰੇ ਮੋਬਾਈਲ ਦੇਖੋ, ਮੇਰੇ ਕਿੰਨੇ ਵੀਡੀਓ ਤੇ ਲਾਈਕ ਆ ਗਏ ਗਏ।
ਇਹੀ ਗੱਲ ਹੁੰਦੀ ਆ।
ਮੈਂ ਕੋਲੇ ਹੀ ਖੜੀ ਆ, ਮੈਂ ਤੁਹਾਨੂੰ ਦੱਸਾਂ, ਸ਼ਾਮ ਨੂੰ ਘਰੇ ਹੀ ਆਉਣਾ।
ਦੱਸੋ ਜੀ।
ਆ ਲੈ ਵੇਖ ਲੈ, ਹੁਣ ਰੋਹ ਮਾਰੀ ਜਾਂਦੀ ਹੈ।
ਹਾਂ, ਤੁਸੀਂ ਦੇਖੋ, ਹਜੇ ਵੀ ਉਹਨੂੰ ਧਮਕਾਉਂਦੀ ਆ ਮੂਹਰੋਂ ਫੋਨ ਲਾ ਕੇ। ਉਹ ਕਹਿੰਦਾ ਵੀ ਮੈਨੂੰ ਪਾਣੀ ਨਹੀਂ ਦਿੰਦੀ ਆਏ ਨੂੰ ਜਦੋਂ ਕੰਮ ਤੋਂ ਆਉਣਾ। ਪਹਿਲਾਂ ਇਹ ਕਹਿੰਦੀ ਆ ਮੇਰੀ ਵੀਡੀਓ ਤੇ ਲੈ ਕੇ ਵੇਖ ਕਿੰਨੇ ਆਏ ਆ, ਠੀਕ ਆ। ਰੀਲਾਂ ਕਾਹਦੀਆਂ ਬਣਾਉਣੀਆਂ ਤੂੰ?
ਰੀਲਾਂ ਮੈਂ ਬਣਾਉਣੀ ਆ ਜੋ ਅੱਜ ਕੱਲ ਚੱਲ ਰਿਹਾ, ਬਸ ਟ੍ਰੈਂਡਿੰਗ ਟ੍ਰੈਂਡਿੰਗ ਸੌਂਗਸ ਦੇਖੀ ਤੇ ਉਹਨਾਂ ਤੇ ਰੀਲਾਂ ਬਣਾਈ ਦੀਆਂ।
ਹਾਂ, ਵਾਹ ਵਾਹ, ਵੇਖੋ ਤੁਸੀਂ, ਮੈਂ ਕਹਿੰਦਾ ਇਹ ਹੁੰਦੀ ਵੀ ਕੁਛ ਠੀਕ ਆ। ਬਾਈ ਜੀ, ਤੁਹਾਡੇ ਨਾਲ ਗੱਲਬਾਤ ਕੀਤੀ ਅਸੀਂ ਅੱਜ ਵੀਡੀਓ ਕਰਨ ਆਏ ਸੀ ਤੁਹਾਡੀ ਇਹ।
ਕੋਈ ਨਹੀਂ ਬਾਈ ਯਾਰ, ਸਾਡੇ ਬਹੁਤ ਔਖੇ ਆ ਯਾਰ, ਪੁੱਛ ਨਾ ਤੂੰ।
ਲੈ ਵੇਖੋ ਤਾਂ ਵਿਚਾਰਾ ਇੰਨਾ ਔਖਾ।
ਫਿਰ ਤੁਹਾਡੇ ਕਹਿਣ ਦਾ ਮਤਲਬ ਕੀ ਮੈਂ ਤੁਹਾਨੂੰ ਔਖਾ ਕਰਦੀ ਆ?
ਤੇ ਆ ਔਖਾ ਹੀ ਆ ਹੁਣ, ਉਹ ਜਵਾਕ ਵਿਚਾਰਾ ਕੀ ਬੋਲੇ ਹੁਣ?
ਮੇਰਾ ਜਵਾਕ ਨਹੀਂ ਉਹ?
ਜੇ ਬੋਲਦਾ ਤੇ ਦੋ ਧਰਦੀ ਅੱਗੋਂ।
ਉਹ ਅੱਛਾ, ਮਾਰਦੀ ਆ ਜਵਾਕ ਤੇ ਮਾਰਦੀ ਵੀ ਆ?
ਹਾਂ, ਮਾਰਦੀ ਆ।
ਅੱਛਾ ਅੱਛਾ।
ਇਹ ਸਾਸੀ ਤਾਂ ਭਰਾਵਾ ਪੁੱਛ ਨਾ ਕਿਵੇਂ ਦਿਨ ਕੱਟਦੇ ਆ।
ਲਓ ਦੱਸੋ ਜੀ।
ਤੁਸੀਂ ਨਾ ਚੁੱਪ ਕਰੋ, ਦਿਨ ਕੱਟੀਆਂ ਨਾ ਮੈਂ ਕਰੀ ਜਾਨੀ ਆ ਤੁਹਾਡੇ ਨਾਲ, ਕਿੱਥੇ ਵਿਆਹੀ ਗਈਆਂ।
ਹਾਂ, ਬਹੁਤ ਔਖਾ ਭਰਾਵਾ, ਪੁੱਛ ਨਾ ਕੀ ਕਹੀਏ ਤੈਨੂੰ।
ਧੰਨ ਜਿਗਰਾ ਬਾਈ ਤੇਰਾ ਜਿਹੜਾ ਕੱਟੀ ਜਾਂਦਾ ਤੂੰ ਇਹਦੇ ਨਾਲ, ਠੀਕ ਆ। ਤੁਸੀਂ ਹੁਣ ਦੇਖੋ, ਆਪਾਂ ਗੱਲਬਾਤ ਵੀ ਕੀਤੀ ਆ ਘਰਾਂ ਵਾਲੇ ਦੇ ਨਾਲ। ਹੁਣ ਮਾਤਾ ਜੀ ਦੱਸੋ, ਇਦਾਂ ਹੀ ਕਰਦੀ ਆ ਬਿਹੇਵ?
ਹਾਂਜੀ ਹਾਂਜੀ ਜੀ, ਇਦਾਂ ਦਾ ਬਿਹੇਵ ਕਰਦੀ ਆ ਇਹ। ਬੱਚੇ ਦੀ ਕੇਅਰ ਨਹੀਂ, 24 ਘੰਟੇ ਇਹਨੂੰ ਵੀਡੀਓ ਪਾਉਣ ਦੀ ਰਹਿੰਦੀ ਆ।
ਘਰ ਵਾਲੇ ਨਾਲ ਲੜਦੀ ਆ ਤੁਹਾਡੇ ਮੁੰਡੇ?
ਹਾਂਜੀ ਹਾਂਜੀ।
ਫੇਰ ਤੁਸੀਂ ਗੱਲਬਾਤ ਨਹੀਂ ਕਰਦੇ?
ਗੱਲਬਾਤ ਕਰਦੇ ਆ ਤੇ ਫਿਰ ਇਹਨਾਂ ਨੂੰ ਹੁਣ ਕੀ ਕਰੀਏ, ਕੀ ਸਮਝਾਈਏ ਇਹਨਾਂ ਨੂੰ, ਆਪ ਸਮਝਣਾ ਚਾਹੀਦਾ।
ਦੱਸੋ ਬੀਬਾ ਜੀ ਹੁਣ।
ਮੈਂ ਇਹ ਐਵੇਂ ਹੀ ਕਹੀ ਜਾਂਦੇ ਆ ਲੜਾਈ ਕਰਦੀ ਆ, ਹੁਣ ਇਹ ਐਵੇਂ ਤਾਂ ਨਹੀਂ ਆ ਗਿਆ, ਐਵੇਂ ਹੀ ਲੜਾਈ ਕਰਦੀ ਆ ਮੈਂ।
ਦੇਖੋ ਦੇਖੋ, ਆ ਇਹਨਾਂ ਦੇ ਪਿੰਡ ਦੇ ਬੰਦੇ ਖੜੇ ਆ। ਇਹ ਰੀਲਾਂ ਰੂਲਾਂ ਬਣਾਉਂਦੀ ਆ ਜੀ?
ਹਾਂਜੀ।
ਹਾਂਜੀ, ਇੱਧਰ ਦੀ ਨੇੜੇ ਆਓ ਮਾੜਾ ਜਿਹਾ, ਨੇੜੇ ਆਓ। ਬਣਾਉਂਦੀ ਆ ਰੀਲਾਂ?
ਹਾਂਜੀ, ਰੀਲਾਂ 'ਚ ਹੀ ਰੁੱਝੀ ਰਹਿੰਦੀ 24 ਘੰਟੇ ਜੀ।
ਇਹੀ ਕੰਮ ਕਰਦੀ?
ਹਾਂਜੀ, ਇਹੀ ਕੰਮ ਕਰਦੀ।
ਤੁਹਾਡਾ ਨੇੜੇ ਘਰ ਇਹਨਾਂ ਦੇ?
ਹਾਂਜੀ, ਨੇੜੇ ਘਰ ਹੈ ਜੀ।
ਲਓ, ਹੁਣ ਤਾਂ ਤੁਹਾਡੇ ਪਿੰਡ ਦੇ ਲੋਕ
ਇਹ ਮੈਨੂੰ ਫੋਲੋ ਕਰਦੇ ਆ, ਇਹ ਸਾਰਿਆਂ ਨੂੰ ਪਹਿਲਾਂ ਕਮੈਂਟ ਲਿਖਦੇ ਆ, ਬਹੁਤ ਸੋਹਣੀ ਰੀਲ ਬਣੀ ਆ।
ਅੱਛਾ, ਕਰ ਦੋ ਕਮੈਂਟ ਤੁਸੀਂ।
ਉਹ ਤਾਂ ਕਰਨੀ ਹੈ ਜੀ ਫਿਰ ਪਿੰਡ ਤੌਰ ਤੇ, ਪਰ ਇਹ ਗਲਤ ਕੰਮ ਹੋ ਰਿਹਾ ਨਾਲ ਦੀ ਨਾਲ।
ਕੰਮ ਵੀ ਕਰਦੀ ਆ।
ਹਾਂਜੀ।
ਆ ਦੇਖੋ ਫਿਰ।
ਕਰਨੀ ਚਾਹੀਦੀ ਹੈ ਜੀ।
ਜੀ ਦੱਸੋ ਕੀ ਕਹਿਣਾ?
ਇਹ ਦੇਖੋ, ਜਿਹੜੇ ਮੇਰੀ ਫੈਨ ਫੋਲੋਇੰਗ ਆ, ਮੈਂ ਉਹਨਾਂ ਦੇ ਸਿਰ ਤੇ ਹੀ ਤੁਰੀ ਫਿਰਦੀ ਆ।
ਵੀ ਹਾਮੀ ਭਰਦੇ।
ਹੁਣ ਮੇਰੇ ਪਿੰਡ ਵਾਲੇ ਲੋਕ
ਮੈਂ ਕਹਿੰਦਾ ਫੈਨ ਫੋਲੋਇੰਗ ਦੇ ਤੂੰ ਸਿਰ ਤੇ ਤੁਰੀ ਫਿਰਦੀ ਆ, ਫਿਰ ਇਹਨਾਂ ਦੇ ਗਲ 'ਚ ਗੂਠਾ ਨਾ ਨਾ ਦੇ ਤਿੰਨਾਂ ਜਣਿਆਂ ਦੇ।
ਮੈਂ ਗੱਲ 'ਚ ਗੂਠਾ ਕਦੋਂ ਦੇਤਾ? ਤੁਹਾਡੇ ਕਹਿਣ ਦਾ
ਆ ਤੁਸੀਂ ਹੁਣ ਦੇਖੋ, ਤੁਸੀਂ ਵੇਖੋ, ਸਰਦੀ ਦੀ ਰੁੱਤ ਆ, ਠੰਡ ਦੀ ਰੁੱਤ ਆ, ਠੀਕ ਆ। ਰੀਲਾਂ ਮੈਂ ਕਹਿੰਦਾ ਬਣਾਓ, ਜਿਹੜਾ ਕੰਮ ਕਰਨਾ ਜੀ ਸੱਦ ਕੇ ਕਰੋ, ਪਰ ਉਦੋਂ ਜਦੋਂ ਤੁਸੀਂ ਜਮਾਂ ਫੇਰੀ ਹੋ ਗਏ ਹੋ, ਠੀਕ ਆ। ਤੁਸੀਂ ਕੰਮ ਕਰਨਾ ਪਰਿਵਾਰ ਲਈ, ਰੀਲਾਂ ਬਣਾ ਲਓ, ਕੋਈ ਗੱਲ ਨਹੀਂ, ਸਾਰੇ ਬਣਾਉਂਦੇ ਆ।
ਹੁਣ ਫ੍ਰੀ ਆ, ਰੱਬ ਤੇ ਧੁੱਪ ਕੱਢਦਾ ਨਹੀਂ, 24 ਘੰਟੇ ਰਜਾਈ 'ਚ ਪਏ ਰਹੀਦਾ ਆ, ਤੜਕੇ ਰੋਟੀਆਂ ਖਾ ਲਈਆਂ, ਸ਼ਾਮ ਦੀਆਂ ਖਾ ਲੀਆਂ, ਉਸ ਤੋਂ ਬਾਅਦ ਫ੍ਰੀ ਆ, ਫਿਰ ਰੀਲਾਂ ਹੀ ਬਣਾਉਣੀਆਂ।
ਨਹੀਂ, ਰੀਲਾਂ ਫਿਰ ਜਵਾਕਾਂ ਦਾ ਖਿਆਲ ਤਾਂ ਰੱਖਣਾ ਚਾਹੀਦਾ।
ਬੱਚਾ, ਮੈਂ ਬੱਚੇ ਦਾ ਖਿਆਲ ਤਾਂ ਰੱਖਦੀ ਆ। ਹੁਣ ਇਹਦੇ ਪੱਟੀ ਪੁੱਟੀ ਕਰਵਾਈ ਹੈ, ਡਾਕਟਰ ਨੇ ਰੈਸਟ ਦੱਸੀ ਆ, ਜੇ ਸਕੂਲ ਵੀ ਨਹੀਂ ਭੇਜ ਰਹੀ। ਤੇ ਅੱਗੇ ਤੋਂ ਮਤਲਬ ਮੈਂ ਕੋਸ਼ਿਸ਼ ਕਰੂੰਗੀ ਵੈਸੇ ਤਾਂ ਅੱਜ ਕੱਲ ਮੈਂ
ਹਜੇ ਤਾਂ ਕੋਸ਼ਿਸ਼ ਕਰੂਗੀ, ਹਜੇ ਮੰਨਦੀ ਵੀ ਨਹੀਂ ਵੀ ਮੈਂ ਇਹ ਕੰਮ ਕਰ ਲੂੰ, ਇਹ ਤਾਂ ਕੋਸ਼ਿਸ਼ ਹੈ।
ਨਹੀਂ, ਮੈਂ ਮੇਰੇ ਬੱਚੇ ਨੂੰ ਵੀ ਇਸ ਲਾਈਨ ਵੱਲ ਲੈ ਕੇ ਜਾਣਾ, ਮੇਰੇ ਨਾਲ ਰੀਲਾਂ ਬਣਾਇਆ ਕਰਨੀਆਂ ਨੇ।
ਵਾਹ ਜੀ ਵਾਹ, ਵੇਖੋ ਤੁਸੀਂ ਕਿਉਂ ਮਾਤਾ ਜੀ, ਇਹ ਜਵਾਕ ਨੂੰ ਵੀ ਜੀ।
ਬਹੁਤ ਗਲਤ ਹੋ ਰਿਹਾ ਜੀ। ਬਹੁਤ ਜ਼ਿਆਦਾ ਗਲਤ ਹੋ ਰਿਹਾ।
ਕੀ ਕਹਿਣਾ ਕੀ ਚਾਹੁੰਦੇ ਹੋ ਹੁਣ ਫਿਰ ਵੀ ਰੋਕਣਾ ਚਾਹੀਦਾ?
ਹੁਣ ਅਸੀਂ ਹਾਂਜੀ, ਇਹਨਾਂ ਨੂੰ ਰੋਕਣਾ ਚਾਹੀਦਾ ਵੀ ਬੱਚਿਆਂ ਨੂੰ ਵੀ ਪੜ੍ਹਾਈ ਵਾਲੇ ਪਾਸੇ ਤੋਰਨਾ ਚਾਹੀਦਾ ਤੇ ਇਹਨਾਂ ਨੂੰ ਇਹਨਾਂ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਲਓ, ਇਹ ਮਾਤਾ ਨੇ ਆਪਾਂ ਨੂੰ ਗੱਲ ਦੱਸੀ ਹੈ, ਇਹਦੀ ਨੂੰਹ ਆ ਜਿਹੜੀ ਆ ਭਾਈ ਰੀਲਾਂ ਬਣਾਉਂਦੀ ਆ, ਜਵਾਕ ਦਾ ਹੱਥ ਮੱਚ ਗਿਆ, ਉਹਦਾ ਖਿਆਲ ਨਹੀਂ ਕੀਤਾ। ਮਾਤਾ ਕਹਿੰਦੀ ਅਸੀਂ ਰੋਕਣ ਦਾ ਯਤਨ ਆ ਜਿਹੜਾ ਉਹ ਕਰਦੇ ਆ, ਪਰ ਇਹ ਚੀਜ਼ ਰੋਕ ਨਹੀਂ ਰਹੀ। ਅੱਛਾ, ਤੁਸੀਂ ਹੁਣ ਜਿਹੜਾ ਇਹਨਾਂ ਨੂੰ ਦਵਾਈ ਬੂਟੀ ਤੁਸੀਂ ਦਵਾਈ ਕਿ ਇਹਦਾ ਪਾਪਾ ਹੀ ਦਵਾ ਕੇ ਲਿਆਏ ਫਿਰ?
ਨਹੀਂ, ਪਾਪਾ ਦਵਾ ਕੇ ਲੈ ਕੇ ਆਏ ਸੀਗੇ, ਮੈਂ ਨਾਲ ਗਈ ਸੀ ਵੈਸੇ ਤਾਂ, ਕਿਉਂਕਿ ਡਾਕਟਰ ਨੇ ਵੀ ਮੈਨੂੰ ਕਿਹਾ ਸੀ ਕਿ ਡਾਕਟਰ ਕਹਿੰਦੇ ਮੇਰੀ ਐਡ ਕਰ ਜਿਓ, ਮੈਂ ਤਾਂ ਤਾਂ ਨਾਲ ਗਈ।
ਅੱਛਾ, ਵੇਖੋ ਇਹ ਬਿਜ਼ਨਸ, ਜਵਾਕ ਦਾ ਹੱਥ ਮੱਚਿਆ ਪਿਆ, ਇਹਨੂੰ ਆਪਦੀਆਂ ਐਡਾਂ ਦਾ ਫਿਰ ਮੋਬਾਈਲ ਕੋਲੇ ਰੱਖਦੇ ਹੋ ਸਾਰਾ?
ਹਾਂ, ਮੈਂ ਅੱਜ ਵੀ ਲੈ ਕੇ ਆਈ ਹਾਂ, ਵੇਖੋ।
ਅੱਛਾ, ਦੇਖੋ ਆ ਭਲਾ ਹੋ ਜੇ ਤੁਹਾਡਾ, ਵੇਖੋ ਸਟੈਂਡ ਵੀ ਨਾਲ ਹੀ ਆ। ਨਹੀਂ, ਆਹ ਸਟੈਂਡ ਕਾਹਤੋਂ ਨਾਲ ਰੱਖਿਆ?
ਮੈਨੂੰ ਪਤਾ ਸੀ ਅੱਜ ਤੱਤਾ ਪੱਤਰਕਾਰ ਆਊਗਾ, ਮੈਂ ਰੀਲ ਕੱਢਣੀ ਆ ਤੁਹਾਡੇ ਨਾਲ ਇੱਕ।
ਨਹੀਂ ਨਹੀਂ, ਅਸੀਂ ਤਾਂ ਤੇਰੀ ਰੀਲ ਤੋਂ ਰੱਜੇ ਤਾਂ। ਵੇਖੋ ਹਜੇ ਇਹਨੂੰ ਰੀਲ ਦਾ ਕਰੇਜ ਆ, ਵੇਖੋ ਆਹ ਸਾਰਾ ਸਮਾਨ ਆਪਦਾ ਨਾਲ ਹੀ ਰੱਖੀ ਬੈਠੀ ਆ। ਠੀਕ ਆ ਪੁੱਤ, ਰੀਲਾਂ ਬਣਾਉਂਦੀ ਆ ਮੰਮਾ ਘਰੇ? ਸਾਰਾ ਦਿਨ ਲੱਗੀ ਰਹਿੰਦੀ ਆ। ਤੈਨੂੰ ਰੋਟੀ ਦੇ ਦਿੰਦੀ ਕਿ ਨਹੀਂ ਦਿੰਦੀ? ਹੈ ਨਹੀਂ ਦਿੰਦੀ? ਲੈ, ਉਹ ਤਾਂ ਕਹਿੰਦਾ ਮੈਨੂੰ ਰੋਟੀ ਵੀ ਨਹੀਂ ਦਿੰਦੀ।
ਉਹ ਫਿਰ ਦਾਦੀ ਦਿੰਦੀ ਆ ਨਾ ਰੋਟੀ ਦਾਦੀ।
ਦੇਖੋ ਹੌਲੀ ਹੌਲੀ ਗੱਲ, ਦੁੱਧੂ ਦੇ ਦੇ ਦੁੱਧ ਕਿ ਨਹੀਂ ਦਿੰਦੀ? ਨਹੀਂ ਦਿੰਦੀ, ਬਸ ਰੀਲਾਂ ਹੀ ਬਣਾਈ ਜਾਂਦੀ ਰਹਿੰਦੀ ਆ। ਇੱਕ ਮਿੰਟ, ਇੱਕ ਮਿੰਟ।
ਮੇਸ ਕਰੇਗਾ ਤੂੰ, ਚੁੱਪ ਕਰ।
ਵੈਸੇ ਤੂੰ ਆਪ ਹੀ ਬਹੁਤ ਕਰੀ ਪਈ ਐ, ਐਡੀ ਗੱਲ ਨਹੀਂ ਘਬਰਾਉਣ ਦੀ। ਰੋਟੀ ਨਹੀਂ ਦਿੰਦੀ ਹੈ? ਕੁੱਟਦੀ ਹੈ? ਕੁੱਟਦੀ ਹੈਗੀ ਆ? ਹੈ ਉਹ ਕਹਿੰਦਾ, ਉਹ ਤਾਂ ਕਹਿੰਦਾ ਕੁੱਟਦੀ ਵੀ ਬਹੁਤ ਆ ਮੈਨੂੰ।
ਨਹੀਂ, ਕੁੱਟਦੀ ਤਾਂ ਨਹੀਂ। ਦੇਖੋ ਇੰਨਾ ਸੋਹਣਾ ਮੇਰਾ ਬੱਚਾ, ਕੁੱਟਣ ਨੂੰ ਜੀ ਕਰਦਾ ਭਲਾ?
ਤੇ ਫਿਰ ਕੁੱਟਣ ਨੂੰ ਜੀ ਤਾਂ ਨਹੀਂ ਕਰਦਾ, ਪਰ ਸਾਂਭਣ ਦੀ ਜ਼ਿੰਮੇਵਾਰੀ ਤਾਂ ਕਿਤੇ ਨਾ ਕਿਤੇ ਬਣਦੀ ਹੈਗੀ ਹਨਾ। ਵੇਖੋ ਇਹਦਾ ਹੱਥ ਮੱਚਿਆ, ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਹੋ ਰਹੀਆਂ ਸਾਨੂੰ। ਠੀਕ ਹੈ, ਕੰਮ ਕਰੋ ਕਰਨਾ ਚਾਹੀਦਾ, ਪਰ ਖਿਆਲ ਵੀ ਨਾਲ ਨਾਲ ਰੱਖਣਾ ਚਾਹੀਦਾ। ਕਿੰਨੀਆਂ ਸਾਰੀਆਂ ਘਟਨਾਵਾਂ ਇਹ ਹੋਈਆਂ, ਜਾਂ ਆਪਾਂ ਇਹ ਵੇਖਦੇ ਹਾਂ ਕਈ ਵਾਰੀ ਰੀਲਾਂ ਅਸੀਂ ਉਹੋ ਜਿਹੀ ਜਗ੍ਹਾ ਤੇ ਜਾ ਕੇ ਬਣਾਉਣੇ ਆ ਜਿੱਥੇ ਆਪਾਂ ਕਹਿ ਦਿੰਦੇ ਵੀ ਸਿੱਧਾ ਮੌਤ ਦੇ ਮੂੰਹ 'ਚ, ਕੋਈ ਕਿਤੇ ਨਹਿਰ ਦੇ ਕਿਨਾਰੇ ਜਾ ਕੇ, ਕੋਈ ਰੇਲਵੇ ਸਟੇਸ਼ਨ ਤੇ ਜਾ ਕੇ ਬਣਾਉਂਦਾ। ਬਹੁਤ ਸਾਰੀਆਂ ਰੀਲਾਂ ਇੱਦਾਂ ਆਉਂਦੀਆਂ ਜਿਹਦੇ ਵਿੱਚ ਮੌਤ ਵੀ ਹੋ ਜਾਂਦੀ ਹੈ। ਹੁਣ ਜੇ ਕਿਤੇ ਇਹ ਭੈਣ ਜੀ ਰੀਲ ਨਾ ਬਣਾਉਂਦੇ ਹੁੰਦੇ ਤੇ ਇਹ ਜਵਾਕ ਦਾ ਹੱਥ ਆ ਜਿਹੜਾ ਉਹ ਨਹੀਂ ਮੱਚਣਾ ਸੀਗਾ। ਕਿਉਂ ਜੀ?
ਇਹ ਸਾਡੀ ਰੋਜ਼ੀ ਰੋਟੀ ਤੁਰੀ ਜਾਂਦੀ ਹੈ, ਤੁਹਾਡਾ ਕਿਉਂ ਢਿੱਡ ਮੱਚਦਾ ਆ?
ਢਿੱਡ ਤਾਂ ਨਹੀਂ ਮੱਚਦਾ, ਅਸੀਂ ਵੀ ਤਾਂ ਰੋਜੀ ਰੋਟੀ ਕਮਾਉਣੇ, ਅਸੀਂ ਬਣਾਉਣੇ ਆ, ਪਰ ਅਸੀਂ ਆਹ ਨਹੀਂ ਬਣਾਉਂਦੇ ਨਾ।
ਤੁਸੀਂ ਵੀ ਤਾਂ ਬਣਾਉਣੇ ਹੋ, ਤੁਸੀਂ ਕਿਉਂ ਬਣਾਉਣੇ ਹੋ ਫਿਰ?
ਅਸੀਂ ਬਣਾਉਣੇ ਆ, ਅਸੀਂ ਆਪਦੇ ਜਵਾਕਾਂ ਦਾ ਖਿਆਲ ਤਾਂ ਰੱਖਦੇ ਆ।
ਤੁਹਾਨੂੰ ਤਾਂ ਮੇਰੀ ਫੀਲਿੰਗ ਸਮਝਣੀ ਚਾਹੀਦੀ ਹੈ ਵੀ
ਫੀਲਿੰਗ ਤਾਂ ਸਮਝਦੇ ਆ, ਪਰ ਇਹ ਧੱਕਾ ਨਾ।
ਤੁਸੀਂ ਸਮਝੋ ਕਿ ਇਹ ਦੇਖੋ ਫੇਮਸ ਹੋਣ ਦਾ ਕੀੜਾ ਜਿਹੜਾ ਉਹ ਟਿਕਣ ਨਹੀਂ ਦਿੰਦਾ ਬੰਦੇ ਨੂੰ।
ਨਹੀਂ ਫਿਰ ਇਹ ਮੈਨੂੰ ਐ ਦੱਸੋ, ਜੇ ਫੇਮਸ ਇੰਨੇ ਫੇਮਸ ਹੁੰਦੇ ਸੀ, ਇਹਨਾਂ ਨੂੰ ਕਿਸੇ ਆਸ਼ਰਮ ਛੱਡਿਓ?
ਕਿਉਂ ਛੱਡਿਆ ਵਾ ਆਸ਼ਰਮ? ਸੰਭਾਲ ਕੇ ਬੋਲ ਮੈਂ।
ਨਹੀਂ ਸੰਭਾਲ ਕੇ ਫਿਰ ਹੋਰ ਕਿੱਥੇ ਛੱਡਣਾ ਜਦੋਂ ਇਹਦਾ ਖਿਆਲ ਹੀ, ਉਹ ਕਹਿੰਦਾ ਦੁੱਧ ਮੈਨੂੰ ਨਹੀਂ ਮਿਲਦਾ, ਰੋਟੀ ਮੈਨੂੰ ਨਹੀਂ ਮਿਲਦੀ, ਮੈਨੂੰ ਕੁੱਟਦੀ ਆ ਮਾਤਾ।
ਸਭ ਮਿਲਦਾ ਇਹਨੂੰ ਦਾਦੀ, ਮਤਲਬ ਸਭ।
ਨਹੀਂ ਪਰ ਦਾਦੀ ਹੁਣ ਦਾਦੀ ਕਰੀ ਜਾਊਗੀ, ਪਹਿਲਾਂ ਉਹਨੇ ਆਪਦੇ ਜਵਾਕ ਸਾਂਭੇ ਹੋਣੇ ਆ, ਤੁਹਾਡੇ ਜਵਾਕ ਸਾਂਭੇ, ਤੁਸੀਂ ਕੀ ਕਰਨਾ?
ਤੇ ਮੈਂ ਕਿਹੜਾ ਪਿੱਛੋਂ ਲੈ ਕੇ ਆਈ ਤੇ ਉਹ ਪਲੀਜ਼ ਮੈਂ ਚੰਦ ਤੇ, ਚੰਦ ਭੂਰੀ ਤਾਂ ਹੋ ਹਟਿਆ ਇਸ ਤੋਂ ਪਹਿਲਾਂ, ਚੰਦ ਤੇ ਨਹੀਂ ਜਾਣ ਵਾਲੀਆਂ ਗੱਲਾਂ।
ਤੂੰ ਕਿਹੜਾ ਹੁਣ ਚੰਨ ਤੇ ਜਾਣਾ?
ਐਕਚੁਅਲ ਦੇ ਵਿੱਚ ਮੇਰਾ ਬੱਚਾ, ਮੈਨੂੰ ਪਤਾ ਮੈਂ ਕਿੱਦਾਂ ਕੇਅਰ ਕਰਦਾ।
ਕਿੱਦਾਂ ਦੱਸਣਾ, ਦੱਸੋ ਮਾਤਾ ਜੀ ਫਿਰ ਹੁਣ ਕੀ ਕਰਨਾ ਇਹਦਾ ਤੁਸੀਂ?
ਇਹਨਾਂ ਦਾ ਹੁਣ ਕੀ ਕੀਤਾ ਜਾਵੇ
ਜੀ?
ਇਹ ਮੇਰਾ, ਇੱਕ ਮਿੰਟ, ਇਹ ਮੇਰਾ ਕੀ ਕਰ ਲੈਣਗੇ? ਇਹਨਾਂ ਤੋਂ 8 ਸਾਲਾਂ 'ਚ ਕੁਝ ਨਹੀਂ ਹੋਇਆ।
ਹਾਂ, ਇਹ ਤਾਂ ਗੱਲ ਹੈਗੀ ਆ। ਅਸਲ 'ਚ ਪਿੰਡ ਵਾਲੇ ਵੀ ਇਹ ਮੰਨਦੇ ਆ ਵੀ ਭਾਈ ਇਹ ਰੀਲਾਂ ਦਾ ਇਹਨੂੰ ਜ਼ਿਆਦਾ ਕਰੇਜ ਆ, ਕਮੈਂਟ ਵੀ ਕਰਦੇ ਆ, ਪਰ ਠੀਕ ਹੈ ਚਲੋ ਫੋਲੋ ਕਰਨਾ, ਕਮੈਂਟ ਕਰਨਾ ਇੱਕ ਚੰਗੀ ਗੱਲ ਆ, ਪਰ ਇਹ ਵੀ ਨਾਲ ਦੇਖਣਾ ਪਊ ਨਾ ਵੀ ਪਰਿਵਾਰ ਕਿਹੜੇ ਪਾਸੇ ਨੂੰ ਜਾ ਰਿਹਾ। ਠੀਕ ਆ, ਇਹਦੀ ਹਜੇ ਬੱਚੇ ਦੀ ਛੋਟੀ ਉਮਰ ਆ। ਆਪਾਂ ਇੱਕ ਹੋਰ ਵੀ ਚੀਜ਼ਾਂ ਹੈਗੀਆਂ, ਜਦੋਂ ਬੱਚੇ ਗੇਮ ਖੇਡਦੇ ਆ, ਪਿੱਛੇ ਜੇ ਬਹੁਤ ਸਾਰੀਆਂ ਗੇਮਾਂ ਕਰਕੇ ਜਿਹੜੇ ਬੱਚੇ ਆ ਆਤਮ ਹੱਤਿਆ ਵੀ ਕਰ ਗਏ, ਖੁਦਕੁਸ਼ੀ ਵੀ ਕਰ ਗਏ ਆ। ਠੀਕ ਆ, ਇਹ ਹੱਥ ਤੇ ਤੁਸੀਂ ਵੇਖ ਲਓ, ਇਹਦੇ ਜਿਹੜਾ ਸਾਰਾ ਹੱਥ ਮੱਚਿਆ ਕਿ ਬਾਂਹ ਵੀ ਮੱਚੀ ਅੱਗੇ?
ਨਹੀਂ, ਹੱਥ ਇੱਥੋਂ ਤੱਕ ਮੱਚ ਗਿਆ, ਇੱਥੋਂ ਤੱਕ।
ਦੇਖੋ ਦੇਖੋ ਕਿੱਡਾ ਨੁਕਸਾਨ ਆ ਜਿਹੜਾ ਆਦਾ ਹੋਇਆ। ਹੁਣ ਮਾਤਾ ਨੂੰ ਫਿਰ ਕੌਣ ਸਾਂਭੂ, ਸਾਂਭ ਲੂਗੀ ਕਿ ਤੁਸੀਂ?
ਨਹੀਂ ਜੀ, ਇਹਨੂੰ ਹੁਣ ਮੈਨੂੰ ਹੀ ਸਾਂਭਣਾ ਪੈਣਾ ਹੁਣ ਮੈਂ ਹੀ ਸਾਂਭੂਗੀ, ਕੇਅਰ ਇਹਦੀ ਮੈਂ ਹੀ ਕਰੂੰਗੀ।
ਜੀ।
ਇਹਨਾਂ ਦਾ ਤਾਂ ਫੇਰ ਉਹੀ ਲੱਛਣ ਬਸ ਜਿਹੜਾ ਹੈ ਰੀਲਾਂ ਵਾਲੇ।
ਇਹ ਅੱਜ ਵੀ ਸਟੈਂਡ ਸਟੂੰਡ ਚੱਕੀ ਫਿਰਦੀ ਆ, ਹੁਣ ਰੀਲਾਂ ਬਣਾਉਂਦੀ ਆਈ ਇਹ?
ਹਾਂਜੀ, ਇਹ ਰੀਲਾਂ ਬਣਾਉਂਦੀ ਹਾਂਜੀ।
ਹੈ। ਦੱਸੋ ਫਿਰ ਮਾਤਾ ਦਾ ਹੁਣ ਅੱਜ ਦਾ ਟਿਕਣਾ ਸੀ ਨਾ।
ਓਹੋ, ਮੈਂ ਗਲੀ ਦਾ ਵਲੌਗ ਕੱਢ ਕੇ ਲੈ ਕੇ ਆਈ ਆ ਵੀ ਅੱਜ ਮੈਂ ਜਾ ਰਹੀ ਆ, ਠੀਕ ਹੈ, ਥੜੇ ਤੇ ਅੱਜ ਦੱਤਾ ਪੱਤਰਕਾਰ ਜੀ ਆਉਣਗੇ, ਉਹਨਾਂ ਨੇ ਰੀਲ ਕੱਢਣੀ ਆ। ਹੁਣ ਮੰਮਾ ਨੇ, ਹੁਣ ਬੁੱਢੀ ਉਮਰ ਇਹਨਾਂ ਨੇ ਕੁਝ ਕਰਨਾ ਤੇ ਹੈ ਨਹੀਂ, ਬੱਚੇ ਹੀ ਸਾਂਭਣਗੇ ਤੇ ਬੱਚਾ ਸਾਂਭ ਲੈਣਗੇ, ਕਿਹੜੀ ਗੱਲ।
ਬੱਚੇ ਦੇਖੋ, ਇਹ ਗੱਲ ਕਹਿਣੀ ਸੌਖੀ ਬੜੀ ਆ ਵੀ ਇਹ ਸਾਂਭਣਗੇ, ਕਿਉਂਕਿ ਕੱਲ ਇੱਕ ਜਿਹੜੀ ਘਟਨਾ ਮੋਗੇ ਜ਼ਿਲ੍ਹੇ ਦੇ ਵਿੱਚ ਇਸੇ ਦੇ ਵਿੱਚ ਹੋਈ ਆ, ਜਿੱਥੇ ਕਤਲ ਕਰ ਦਿੱਤਾ ਗਿਆ। ਮੈਂ ਕਹਿੰਦਾ ਰੀਲਾਂ ਬਣਾਉਣੀਆਂ ਬਣਾ ਲਓ, ਗੀਤ ਲਾਉਣੇ ਲਾ ਲਓ, ਪਰ ਇੰਨਾ ਕੁ ਵੀ ਰੱਖੋ ਨਾ, ਆਪਣੇ ਬੱਚਿਆਂ ਦਾ ਖਿਆਲ ਰੱਖੋ ਨਾ। ਇਹ ਤਾਂ ਕਹਿੰਦੀ ਵੀ ਮਾਤਾ ਹੀ ਸਾਂਭੇ ਜਿਹੜਾ ਕੋ ਸਾਂਭਣਾਗਾ।
ਤੁਸੀਂ ਕੀ ਸੇਧ ਦੇ ਰਹੇ ਹੋ? ਤੁਸੀਂ ਮੇਰੇ ਘਰ ਵਾਲੇ ਨੂੰ ਤੇ ਮੇਰੀ ਮਤਲਬ ਸੱਸ ਨੂੰ ਭੜਕਾ ਰਹੇ ਹੋ ਵੀ ਮੇਰਾ ਕਤਲ ਕਰ ਦੇਣ ਇਹ?
ਨਹੀਂ, ਕਤਲ ਤਾਂ ਨਹੀਂ ਕਰ ਦੇਣੇ, ਜਿਹੜੇ ਹਿਸਾਬ ਨਾਲ ਤਾਂ ਆਪ ਵਿਚਾਰੇ ਗਿਣਤੀ ਦੇ ਸਾਹ ਲੈਂਦੇ, ਤੈਨੂੰ ਲੱਗਦਾ ਵੀ ਤੇਰਾ ਕਤਲ ਕਰ ਦੇਣਗੇ?
ਨਹੀਂ, ਫਿਰ ਤੁਹਾਡੇ ਕਹਿਣ ਦਾ ਮਤਲਬ ਤਾਂ ਇਹੀ ਹੈ ਵੀ ਮੈਂ ਰੀਲਾਂ ਬਣਾਉਣੀ, ਮੈਨੂੰ ਮਾਰ ਦੇਣ। ਗੱਲ
ਨਹੀਂ, ਮਾਰ ਤਾਂ ਦੇਣਗੇ ਜਦੋਂ ਤੂੰ ਆ। ਹੁਣ ਤੁਸੀਂ ਐਂ ਦੇਖ ਲਓ ਵੀ ਇਹਦੇ ਹੱਥ ਮੱਚ ਗਿਆ, ਜੇ ਕਿਤੇ ਵੱਡੀ ਘਟਨਾ ਘਟ ਜਾਂਦੀ, ਜ਼ਿੰਮੇਵਾਰ ਕੌਣ ਸੀ?
ਇਹ ਕੀ ਕਰਤਾ, ਹੱਥ ਮੱਚ ਗਿਆ।
ਨਹੀਂ, ਪਰ ਜ਼ਿੰਮੇਵਾਰ ਕੌਣ ਸੀ ਜੇ ਵੱਡੀ ਘਟਨਾ ਘਟਦੀ?
ਕਿਹੜੀ ਵੱਡੀ ਘਟਨਾ?
ਕੋਈ ਗੱਲਬਾਤ ਉਦਾਂ ਹੋ ਜਾਂਦੀ ਜਵਾਕ ਨੂੰ।
ਕੋਈ ਗੱਲਬਾਤ ਨਹੀਂ, ਮੈਂ ਬੈਠੀ ਆ ਹਜੇ, ਇਹਦੇ ਐਂ ਕਿਵੇਂ ਗੱਲਬਾਤ ਹੋ
ਨਹੀਂ, ਜੇ ਰਾੜ ਲੱਗਿਆ ਹੁੰਦਾ ਜਵਾਕ ਹੱਥ ਪਾ ਲੈਂਦਾ ਕਰੰਟ ਨਾਲ, ਕੋਈ ਉਦਾਂ ਦੀ ਘਟਨਾ ਘਟਦੀ ਫੇਰ?
ਫੇਰ
ਹੁਣ ਦੱਸੋ, ਅੱਗੇ ਵੀ ਦੱਸੋ ਗੱਲ।
ਮਤਲਬ ਇੰਨੀ ਕੁ ਅੱਗੇ ਤੋਂ ਮੈਂ ਧਿਆਨ ਰੱਖੂੰਗੀ ਬਸ।
ਧਿਆਨ ਰੱਖੂੰਗੀ। ਇਹਦਾ ਹੱਥ ਜਿਹੜਾ ਤੁਸੀਂ ਵੇਖੋ, ਇਹਦਾ ਮੱਚ ਤਾਂ ਗਿਆ ਜਵਾਕ ਦਾ, ਪਰ ਅਸਲ ਦੇ ਵਿੱਚ ਇਹ ਚੀਜ਼ ਹੁਣ ਤੁਸੀਂ ਦੱਸੋ ਵੀ ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਚਾਹੀਦੀ ਸੀ, ਹੈਨਾ?
ਮੈਂ ਤਾਂ ਤੁਹਾਡਾ ਧੰਨਵਾਦ ਕਰਦੀ ਆ ਬਈ ਦੇਖੋ ਮੇਰੇ ਬੱਚੇ ਦਾ ਹੱਥ ਮੱਚਣਾ ਸੀ ਹਨਾ, ਤੁਸੀਂ ਆਉਣਾ ਸੀਗਾ, ਕਿੱਡੀ ਵੱਡੀ ਨਿਊਜ਼ ਬਣ ਗਈ ਮੇਰੇ ਲਈ।
ਇਹਦਾ ਤਾਂ ਉਹ ਕੰਮ ਹੋਇਆ ਪਿਆ ਵੀ ਅਸਲ ਦੇ ਵਿੱਚ ਪਿੰਡ ਉੱਜੜ ਜਾਵੇ ਕਮਲੀ ਨੂੰ ਚੁੱਲ੍ਹੇ ਥੱਪਣ ਵਾਲਾ ਇਹਦਾ ਲੈਵਲ ਆ, ਇਹਦਾ ਉਹ ਕੰਮ ਹੋਇਆ ਪਿਆ। ਮਾਤਾ, ਉਹੀ ਹਾਲ ਹੋਇਆ ਪਿਆ ਇਹਦਾ।
ਸਹੀ ਗੱਲ ਹੈ ਜੀ, ਬਿਲਕੁਲ ਸਹੀ।
ਇਹੀ ਗੱਲ ਹੋਈ ਪਈ ਆ। ਕੀ ਕਹਿਣਾ ਹੋਰ ਦੱਸੋ ਫਿਰ, ਕੋਈ ਗੱਲਬਾਤ ਇਹਦੇ ਬਾਰੇ ਕੀ ਕਹਿਣਾ?
ਬਸ ਇਹਨਾਂ ਨੂੰ ਆਪ ਚਾਹੀਦਾ ਵੀ ਬੱਚਿਆਂ ਦਾ ਧਿਆਨ ਕਰਨ ਤੇ ਆਪਣੇ ਘਰ ਦੇ ਕੰਮਕਾਰਾਂ ਦੇ ਵਿੱਚ ਵੀ ਇਹ ਟਾਈਮ ਦੇਣ ਵੀ ਵੀਡੀਓ
ਜੀ।
ਚਲੋ ਦੱਸੋ ਹੁਣ ਅੱਗੇ ਤੋਂ ਤੁਸੀਂ ਇਹਦਾ ਖਿਆਲ ਰੱਖਣਾ, ਕੰਮ ਕਾਰ ਕਰਨਾ ਨਹੀਂ ਕਰਨਾ?
ਨਹੀਂ, ਅੱਗੇ ਤੋਂ ਖਿਆਲ ਰੱਖੂੰਗੀ ਮੈਂ। ਹੁਣ ਵੱਡਾ ਹੋ ਰਿਹਾ ਮੇਰਾ ਬੇਟਾ ਤੇ ਹੁਣ ਹੌਲੀ ਹੌਲੀ ਅਸੀਂ ਫੈਮਿਲੀ ਬਲੌਗ ਕੱਢਿਆ ਕਰਾਂਗੇ।
ਅੱਛਾ, ਇਹ ਹਜੇ ਠੀਕ ਆ, ਕਰੇਜ ਹੈਗਾ, ਪਰ ਮੈਂ ਕਹਿੰਦਾ ਜ਼ਰੂਰ ਤੁਸੀਂ ਜੀ
ਇਹ ਦੇਖੋ, Instagram ਤੇ ਜਿਹੜੇ ਮੇਰੇ ਫਾਲੋਅਰਸ ਆ ਹਨਾ, 25-30 ਹਜ਼ਾਰ ਮੇਰੇ ਫਾਲੋਅਰਸ ਹੋ ਗਏ, Facebook ਤੇ ਵੀ ਇੰਨੇ ਕੁ ਹੋ ਗਏ ਆ। ਹੌਲੀ ਹੌਲੀ ਮੈਂ ਗਰੋਥ ਕਰ ਰਹੀ ਆ। ਹੁਣ ਤੁਸੀਂ ਆ ਗਏ, ਹੁਣ ਤੁਹਾਡੇ ਨਾਲ ਇੱਕ ਰੀਲ ਮੇਰੀ ਰਿਕੁਐਸਟ ਹੈ ਸਰ, ਪਲੀਜ਼ ਕੱਢ ਦਿਓ ਮੇਰੇ ਨਾਲ।
ਦੱਸੋ ਹੁਣ ਤੁਸੀਂ ਦੱਸੋ ਵੀ ਬੰਦਾ ਖਬਰ ਕਰਨ ਵੀ ਕਿਹੜੇ ਤਰੀਕੇ ਨਾਲ ਜਾਇਆ ਕਰੂ। ਇਹਨਾਂ ਦਾ ਤਾਂ ਆਹ ਕਰੇਜ ਆ ਇਸ ਬੱਚੇ ਦਾ ਜਿਹੜਾ ਇਹਨਾਂ ਨੇ ਹੱਥ ਮਚਾ ਕੇ ਰੱਖਤਾ। ਪਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ। ਹਰ ਵਾਰ ਦੀ ਤਰ੍ਹਾਂ ਮਲੂਕਾ ਟੀਮ ਨੇ ਇੱਕ ਹੋਰ ਮੈਸੇਜ ਦੇਣ ਦੀ ਜਿਹੜੀ ਇਹ ਕੋਸ਼ਿਸ਼ ਕੀਤੀ ਆ, ਠੀਕ ਆ, ਕਿਉਂਕਿ ਇਹ ਘਟਨਾਵਾਂ ਬਹੁਤ ਸਾਰੀਆਂ ਹੋ ਰਹੀਆਂ, ਸਾਨੂੰ ਇਹ ਖਿਆਲ ਰੱਖਣਾ ਪਊਗਾ। ਕੰਮ ਜ਼ਰੂਰ ਕਰੋ ਆਪਣਾ।
ਇੱਕ ਗੱਲ ਮੈਂ ਹੋਰ ਕਹਿਣੀ ਆ, ਤੁਸੀਂ ਇਹ ਦੇਖੋ, ਮੈਂ ਜਿਹੜੀਆਂ ਰੀਲਾਂ ਕੱਢਦੀ ਆ, ਠੀਕ ਹੈ, ਉਹ ਠੀਕ ਹੈ, ਕੋਈ ਟ੍ਰੈਂਡਿੰਗ Song ਆ ਗਿਆ, ਕੋਈ ਨਖਰਾ ਸ਼ਖਰਾ ਕਰਕੇ ਉਦਾਂ ਦੀ ਰੀਲ ਕੱਢ ਲਈ। ਮੈਂ ਕੋਈ ਇੰਸਟਾ ਤੇ, ਮੈਂ ਕੋਈ ਫੇਸਬੁੱਕ ਤੇ ਵੀਡੀਓ, ਮਤਲਬ YouTube ਤੇ ਕੋਈ ਨੰਗਾ ਨਾਚ ਤਾਂ ਨਹੀਂ ਨਾ ਕਰਦੀ। ਲੋਕ ਇੱਥੇ ਕੱਪੜੇ ਲਾਹ ਲਾ ਕੇ ਫੇਮਸ ਹੋਈ ਜਾਂਦੇ ਆ, ਅਸੀਂ ਉਹੋ ਜਿਹਾ ਕੁਝ ਲੱਚਰ ਤਾਂ ਨਹੀਂ ਵਿਖਾ ਰਹੇ। ਇਹ ਗੱਲ ਵੀ ਤੁਸੀਂ ਕਹੋ ਨਾ।
ਇਹ ਗੱਲਾਂ ਵੀ ਤਾਂ ਤਾਂ ਹੀ ਮੰਨਣੀਆਂ ਪੈਣੀਆਂ ਨਾ ਜੇ ਤੁਸੀਂ ਆਪਦੇ ਜਵਾਕਾਂ ਦਾ ਖਿਆਲ ਰੱਖਦੇ ਇਹਦਾ ਇਹਨੂੰ, ਕਿਉਂਕਿ ਇਹਨੂੰ ਟਾਈਮ ਅੱਜ ਠੀਕ ਆ ਫੋਨ ਦਾ, ਮੋਬਾਈਲ ਦਾ ਯੁੱਗ ਹੋ ਗਿਆ, ਪਰ ਟਾਈਮ ਨਹੀਂ ਦਿੱਤਾ ਜਾ ਰਿਹਾ। ਜਿੰਨਾ ਨੇੜੇ ਹੋ ਗਏ ਓਨਾ ਅੰਦਰ ਤੋਂ ਅਸੀਂ ਦੂਰ ਹੋ ਗਏ। ਅੱਜ ਦੀ ਜਿਹੜੀ ਤੁਸੀਂ ਵੀਡੀਓ ਦੇਖੀ ਆ ਮਿੱਤਰੋ, ਇਹ ਮਲੂਕਾ ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਹਰ ਵਾਰ ਦੀ ਤਰ੍ਹਾਂ ਕੀਤੀ ਆ, ਕਿਉਂਕਿ ਮੈਂ ਕਹਿੰਦਾ ਵੀਡੀਓ ਬਣਾਓ, ਰੀਲਾਂ ਬਣਾਓ, ਜਿੰਨੇ ਪਲੇਟਫਾਰਮ ਆ ਜਿੱਥੇ ਤੁਹਾਡਾ ਬਿਜ਼ਨਸ ਚੱਲਦਾ ਆਪਦਾ ਚਲਾਓ, ਠੀਕ ਆ, ਕਮਾਈ ਕਰੋ, ਪਰ ਸਹੀ ਤਰੀਕੇ ਦੇ ਨਾਲ ਆਪਾਂ ਕਮਾਈ ਕਰੀਏ। ਇਹ ਨਾ ਹੋਵੇ ਵੀ ਆਪਾਂ ਬੱਚਿਆਂ ਦਾ ਖਿਆਲ ਹੀ ਨਾ ਰੱਖ ਸਕੀਏ, ਆਪਾਂ ਪਰਿਵਾਰ ਦਾ, ਕਿਉਂਕਿ ਬਹੁਤ ਸਾਰੀਆਂ ਇਹ ਘਟਨਾਵਾਂ ਹੋਈਆਂ। ਮੇਰੇ ਆਪ ਦੇ ਪਿੰਡ ਵੀ ਇਹ ਘਟਨਾਵਾਂ ਹੋਈਆਂ ਕਿ ਜਿਹੜਾ ਰਾੜ ਸੀ ਉਹ ਲਾ ਦਿੱਤਾ ਗਿਆ, ਬਾਅਦ ਦੇ ਵਿੱਚ ਆਪਾਂ ਰਾੜ ਲਾਹ ਵੀ ਦਿੰਦੇ ਆ ਵੀ ਬੰਦ, ਪਰ ਪਾਣੀ ਤਾਂ ਗਰਮ ਰਹਿੰਦਾ ਨਾ, ਛੋਟੇ ਬੱਚੇ ਉਹਦੇ 'ਚ ਜਾ ਕੇ ਹੱਥ ਪਾ ਲੈਂਦੇ ਆ, ਹੱਥ ਮੱਚ ਗਿਆ, ਜਾਂ ਆਪਦੇ ਉੱਤੇ ਡੋਲ੍ਹ ਲੈਂਦੇ ਆ, ਜਿਹੜਾ ਸਰੀਰ ਆ ਪਿੱਠ ਵਾਲਾ ਪਾਸਾ ਮੱਚ ਗਿਆ। ਤੇ ਜਿਹੜਾ ਬੰਦਾ ਮੱਚ ਜਾਂਦਾ ਤੁਹਾਨੂੰ ਪਤਾ ਉਹ ਬੇਸ਼ੱਕ ਮੰਜੇ ਤੇ 5 ਦਿਨ, 10 ਦਿਨ, ਹਫ਼ਤਾ, ਜਿੰਨਾ ਦਿਨ ਮਰਜ਼ੀ ਪਿਆ ਰਵੇ, ਪਰ ਆਖਰ ਨੂੰ ਮੌਤ ਹੋ ਜਾਂਦੀ ਹੈ। ਇਦਾਂ ਦੀਆਂ ਘਟਨਾਵਾਂ ਇਹ ਹੋਈਆਂ, ਠੀਕ ਆ। ਹੁਣ ਕੱਲ੍ਹ ਜਿਹੜੀ ਮੋਗੇ ਘਟਨਾ ਘਟੀ ਆ, ਰੀਲਾਂ ਪਾਉਣ ਪਿੱਛੇ ਪਤੀ ਨੇ ਆਪਦੀ ਪਤਨੀ ਦਾ ਕਤਲ ਕੀਤਾ, ਬੱਚਿਆਂ ਨੇ ਵੀ ਦੱਸਿਆ ਵੀ ਉਹ ਰੀਲਾਂ ਸਹੀ ਨਹੀਂ ਪਾਉਂਦੀ ਸੀਗੀ, ਠੀਕ ਆ। ਇਹ ਚੀਜ਼ਾਂ ਹੋ ਰਹੀਆਂ ਬਹੁਤ ਸਾਰਾ, ਕਿਤੇ ਨੰਗੇਜ ਵਿਖਾਈ ਜਾ ਰਹੀ ਆ, ਪਰ ਸਾਨੂੰ ਚਲੋ ਇੰਨਾ ਕੁ ਪ੍ਰਾਊਡ ਆ ਮੈਨੂੰ ਮੇਰੀ ਟੀਮ ਨੂੰ ਕਿ ਅਸੀਂ ਕੋਈ ਵਲਗਰ ਸ਼ਬਦ ਨਹੀਂ ਬੋਲਦੇ, ਕੋਈ ਉਹ ਜਿਹੀ ਚੀਜ਼ ਨਹੀਂ, ਐਂਟਰਟੇਨਮੈਂਟ ਵੀ ਤੁਹਾਡਾ ਕਰਦੇ ਆ, ਠੀਕ ਆ। ਤੁਸੀਂ ਇਹ ਵੀ ਕਹੋਗੇ ਵੀ ਵੀਡੀਓ ਤਾਂ ਤੁਸੀਂ ਵੀ ਪਾਉਣੇ ਹੋ, ਰੀਲਾਂ ਤਾਂ ਤੁਸੀਂ ਵੀ ਪਾਉਣੇ ਹੋ, ਪਰ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਇੱਕ ਮੈਸੇਜ ਦੇਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ, ਠੀਕ ਆ, ਪਰ ਅਸੀਂ ਕਿਸੇ ਦਾ ਵਿਰੋਧ ਵੀ ਨਹੀਂ ਕਰਦੇ। ਪਰ ਇਹ ਇੱਕ ਮੈਸੇਜ ਸੀਗਾ ਇਸ ਟੀਮ ਰਾਹੀਂ ਜਿਹੜਾ ਅਸੀਂ ਦੇਣਾ ਸੀਗਾ ਤੇ ਉਹ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਸੇਜ ਇਸ ਵੀਡੀਓ ਰਾਹੀਂ, ਕਿਉਂਕਿ ਇੱਕ ਤੁਹਾਨੂੰ ਪਤਾ ਜਰੀਆ, ਇੱਕ ਵਿਧੀ ਤਾਂ ਬਣਾਉਣੀ ਪੈਂਦੀ ਆ ਲੋਕਾਂ ਤੱਕ ਮੈਸੇਜ ਲਿਜਾਣ ਲਈ। ਅਸੀਂ ਉਹੀ ਕੋਸ਼ਿਸ਼ ਕੀਤੀ ਹੈ ਤੇ ਹਰ ਵਾਰ ਦੀ ਤਰ੍ਹਾਂ ਕੋਸ਼ਿਸ਼ ਕਰਦੇ ਹਾਂ ਵੀਡੀਓ ਜੀ ਸਦਕੇ ਬਣਾਓ, ਲੋਕਾਂ ਨੇ ਬੋਲਣਾ ਬੋਲੀ ਜਾਣਾ, ਠੀਕ ਆ, ਪਰ ਗਲਤ ਨਾ ਬਣਾਓ, ਇਹ ਨਾ ਹੋਵੇ ਕਿ ਤੁਹਾਡਾ ਨੁਕਸਾਨ ਹੋ ਜੇ। ਹੁਣ ਬਹੁਤ ਸਾਰੀਆਂ ਵੀਡੀਓ ਕੀ ਹੁੰਦੀਆਂ, ਕੋਈ ਨਹਿਰ ਤੇ ਬਣਾਉਂਦਾ ਜਾ ਕੇ, ਠੀਕ ਆ, ਨਹਿਰ ਦੇ ਕੋਲੇ ਕਈ ਵਾਰੀ ਰੀਲ ਬਣਾਉਣ ਦੇ ਚੱਕਰ 'ਚ ਮੋਬਾਇਲ ਡਿੱਗ ਪੈਂਦਾ, ਕਦੇ ਉਹ ਬੰਦਾ ਆਪ ਡਿੱਗ ਪੈਂਦਾ। ਕਈ ਰੇਲਵੇ ਸਟੇਸ਼ਨ ਤੇ ਜਾ ਕੇ, ਰੇਲ ਗੱਡੀ ਦੇ ਮੂਹਰੇ ਜਾ ਕੇ ਐਦਾਂ ਬਣਾ ਕੇ ਰੀਲਾਂ ਬਣਾਉਂਦੇ ਆ, ਪਿੱਛੋਂ ਰੇਲ ਗੱਡੀ ਵੱਜਦੀ ਆ, ਉਹ ਘਟਨਾਵਾਂ ਹੋ ਜਾਂਦੀਆਂ। ਇਹ ਜਗ੍ਹਾ ਤੇ ਇਦਾਂ ਜਾ ਕੇ ਰੀਲਾਂ ਬਣਾਉਣੀਆਂ ਬਹੁਤ ਗਲਤ ਆ। ਕੋਈ ਬਹੁਤ ਉੱਚੀ ਥਾਂ ਤੇ ਜਗ੍ਹਾ ਤੇ ਚੜ੍ਹ ਕੇ ਉੱਥੋਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ, ਉਹ ਡਿੱਗ ਪੈਂਦਾ। ਇਹੋ ਜਿਹੀਆਂ ਰੀਲਾਂ, ਇਹੋ ਜਿਹੀਆਂ ਵੀਡੀਓ ਜਿਹੜੀਆਂ ਉਹ ਨੁਕਸਾਨਦੇਹ ਹੁੰਦੀਆਂ। ਉਹਨਾਂ ਤੋਂ ਸੁਚੇਤ ਕਰਨ ਦੇ ਵਾਸਤੇ ਅਸੀਂ ਇਹ ਵੀਡੀਓ ਜਿਹੜੀ ਉਹ ਤੁਹਾਨੂੰ ਦਿਖਾਈ ਆ। ਜੀ ਸਦਕੇ ਬਣਾਓ, ਆਜ਼ਾਦੀ ਹਰ ਬੰਦੇ ਨੂੰ ਜਿਹੜੀ ਮੰਨਣੀ ਚਾਹੀਦੀ ਆ, ਹਰ ਬੰਦਾ ਆਜ਼ਾਦ ਆ, ਪਰ ਇਸ ਤਰੀਕੇ ਨਾਲ ਕਿ ਅਸੀਂ ਆਪਣਾ ਨੁਕਸਾਨ ਆ ਜਿਹੜਾ ਉਹ ਨਾ ਕਰ ਸਕੀਏ। ਠੀਕ ਆ ਜੀ, ਤੇ ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਜਸਕਰਨ ਸਿੰਘ ਮਲੂਕਾ, ਧੰਨਵਾਦ।